PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਸੁਪਰ ਵੀਜ਼ਾ ਆਮਦਨ ਦੀਆਂ ਸ਼ਰਤਾਂ ਵਿੱਚ ਬਦਲਾਵ। ਕੈਨੇਡਾ ਸਰਕਾਰ ਨੇ ਸੁਪਰ ਵੀਜ਼ਾ ਨਿਯਮਾਂ ਵਿੱਚ ਫਿਰ ਤੋਂ ਬਦਲਾਵ ਕੀਤਾ ਹੈ। ਇਹ ਪ੍ਰੋਗਰਾਮ ਉਹਨਾਂ ਮਾਪਿਆਂ, ਦਾਦਾ ਦਾਦੀ ਅਤੇ ਨਾਨਾ ਨਾਨੀ ਲਈ ਇੱਕ ਸੁਨਹਿਰਾ ਮੌਕਾ ਹੈ ਜੋ ਕੈਨੇਡਾ ਨਾਗਰਿਕਾਂ ਜਾਂ ਸਥਾਈ ਨਿਵਾਸੀਆਂ ਦੇ ਰਿਸ਼ਤੇਦਾਰ ਹਨ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਜੀ ਕਿ ਸੁਪਰ ਵੀਜ਼ਾ ਕੀ ਹੈ। ਸੁਪਰ ਵੀਜ਼ਾ ਇੱਕ ਮਲਟੀਪਲ ਐਂਟਰੀ ਵੀਜ਼ਾ ਹੈ ਜੋ ਤੁਹਾਨੂੰ ਕੈਨੇਡਾ ਵਿੱਚ ਬਿਨਾਂ ਕਿਸੇ ਰੀਨਿਊਅਲ ਦੇ 5 ਸਾਲ ਤੱਕ ਰਹਿਣ ਦੀ ਇਜਾਜ਼ਤ ਦਿੰਦਾ ਹੈ। ਇਸ ਤੋਂ ਇਲਾਵਾ ਤੁਸੀਂ 2 ਸਾਲ ਦੀ ਐਕਸਟੈਂਸ਼ਨ ਲੈ ਕੇ ਕੁੱਲ 7 ਸਾਲ ਤੱਕ ਆਪਣੇ ਪਰਿਵਾਰ ਕੋਲ ਰਹਿ ਸਕਦੇ ਹੋ। ਇਹ ਵੀਜ਼ਾ ਉਹਨਾਂ ਲਈ ਖਾਸ ਤੌਰ ਤੇ ਲਾਭਦਾਇਕ ਹੈ ਜੋ PGP ਜਾਂ 2020 ਵਾਲੀ ਸਪਾਂਸਰਸ਼ਿਪ ਪ੍ਰੋਗਰਾਮ ਤਹਿਤ ਕੈਨੇਡਾ ਨਹੀਂ ਆ ਸਕੇ। ਨਵੇਂ ਨਿਯਮ ਅਤੇ ਆਮਦਨ ਦੀਆਂ ਕੁਝ ਸ਼ਰਤਾਂ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ। ਸੁਪਰ ਵੀਜ਼ਾ ਲਈ ਯੋਗਤਾ ਦੀ ਸਭ ਤੋਂ ਮਹੱਤਵਪੂਰਨ ਸ਼ਰਤ ਸਪਾਂਸਰਸ਼ਿਪ ਕਰਨ ਵਾਲੇ ਵਿਅਕਤੀ ਦੀ ਆਮਦਨ ਹੈ। ਕੈਨੇਡਾ ਸਰਕਾਰ ਨੇ 2025 ਲਈ ਆਮਦਨ ਦੀ ਸੀਮਾ ਵਿੱਚ 3.9% ਦਾ ਵਾਧਾ ਕੀਤਾ ਹੈ। ਇਹ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਹੈ ਕਿ ਸਪਾਂਸਰ ਆਪਣੇ ਮਾਪਿਆਂ ਦੀ ਵਿੱਤੀ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਇਸ ਤੋਂ ਬਿਨਾਂ ਕੈਨੇਡਾ ਸਰਕਾਰ ਨੇ 2025 ਦੇ ਲਈ ਪਰਿਵਾਰਕ ਮੈਂਬਰਾਂ ਅਨੁਸਾਰ ਸਾਲਾਨਾ ਆਮਦਨ ਕਿੰਨੀ ਹੋਣੀ ਚਾਹੀਦੀ ਹੈ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਇੱਕ ਵਿਅਕਤੀ ਲਈ 30,526 ਕੈਨੇਡੀਅਨ ਡਾਲਰ, ਦੋ ਵਿਅਕਤੀਆਂ ਲਈ 38,000, ਜਿਹੜਾ ਕਿ ਪਹਿਲਾਂ 35,576 ਸੀ, ਤਿੰਨ ਵਿਅਕਤੀਆਂ ਲਈ 46,720, ਪਹਿਲਾਂ ਇਹ 44,966 ਸੀ, ਚਾਰ ਵਿਅਕਤੀਆਂ ਲਈ $56,724, ਪਰ ਇਹ ਪਹਿਲਾਂ $54,594 ਸੀ, ਪੰਜ ਵਿਅਕਤੀਆਂ ਲਈ 64,036, ਪਹਿਲਾਂ ਇਹ 61,930 ਸੀ, ਛੇ ਵਿਅਕਤੀਆਂ ਲਈ 72,560, ਪਹਿਲਾਂ ਇਹ 69,834 ਸੀ, ਸੱਤ ਵਿਅਕਤੀਆਂ ਲਈ 80,784, ਪਰ ਪਹਿਲਾਂ ਇਹ 77,550 ਕੈਨੇਡੀਅਨ ਡਾਲਰ ਸੀ। ਸੁਪਰ ਵੀਜ਼ਾ ਲਈ ਅਰਜ਼ੀ ਦੇਣ ਲਈ ਤੁਹਾਡੇ ਬੱਚੇ ਜਾਂ ਪੋਤਾ ਪੋਤੀ ਦੀ ਉਮਰ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ ਅਤੇ ਕੈਨੇਡਾ ਦੇ ਸਿਟੀਜ਼ਨ ਜਾਂ ਸਥਾਈ ਨਿਵਾਸੀ ਹੋਣੇ ਚਾਹੀਦੇ ਹਨ। ਇਹ ਨਵੇਂ ਨਿਯਮ 2024 ਦੇ ਮੁਕਾਬਲੇ ਆਮਦਨ ਦੀਆਂ ਸ਼ਰਤਾਂ ਵਿੱਚ ਵਾਧਾ ਦਰਸਾਉਂਦੇ ਹਨ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜਾਣਕਾਰੀ। ਜਿਵੇਂ ਹੀ ਕੋਈ ਹੋਰ ਜਾਣਕਾਰੀ ਨਿਕਲ ਕੇ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।